ਤੁਹਾਨੂੰ ਪਤਾ ਹੈ ਜਿਹੜੀ ਪਹਿਲੀ ਲੋਹੜੀ ਆ ਉਹ ਮੁੰਡਿਆਂ ਦੀ ਨਹੀਂ ਮਨਾਈ ਗਈ, ਇਹ ਕੁੜੀਆਂ ਕਰਕੇ ਸ਼ੁਰੂ ਹੋਈ ਸੀ। ਇਤਿਹਾਸ 'ਚ ਲਿਖਿਆ ਮਿਲਦਾ ਹੈ ਕਿ ਸੋਲ੍ਹਵੀਂ ਸਦੀ ਦੀ ਇਹ ਗੱਲ ਹੈ। ਇੱਕ ਗਰੀਬ ਬ੍ਰਾਹਮਣ ਸੀ ਜਿਹਦੀਆਂ ਦੋ ਕੁੜੀਆਂ ਸੀਗੀਆਂ, ਪੈਸਾ ਉਹਦੇ ਕੋਲ ਹੈ ਨਹੀਂ ਸੀ ਤੇ ਉਹ ਵਿਆਹ ਨਹੀਂ ਸੀ ਕਰ ਪਾ ਰਿਹਾ। ਮੁਗਲਾਂ ਦਾ ਉਹ ਰਾਜ ਸੀ। ਉਸ ਇਲਾਕੇ ਦਾ ਜਿਹੜਾ ਹਾਕਮ ਸੀਗਾ ਉਹ ਬੜਾ ਨਿਰਦਈ ਤੇ ਅਯਾਸ਼ ਸੀਗਾ। ਜਦੋਂ ਉਹਨੂੰ ਇਹ ਗੱਲ ਪਤਾ ਲੱਗਦੀ ਆ ਤਾਂ ਉਹ ਕਹਿੰਦਾ ਹੈ ਕਿ ਉਹ ਜਿਹੜਾ ਗਰੀਬ ਪਿਤਾ ਹੈ ਉਹ ਆਪਦੀਆਂ ਕੁੜੀਆਂ ਨੂੰ ਮੇਰੇ ਦਰਬਾਰ 'ਚ ਭੇਜ ਦੇ, ਉਸ ਤੋਂ ਬਾਅਦ ਫਿਰ ਉਹਨਾਂ ਦੀ ਤਰਸ ਖਾ ਕੇ ਮੈਂ ਵਿਆਹ ਕਰ ਦੂੰਗਾ। ਤੁਸੀਂ ਸਮਝ ਸਕਦੇ ਹੋ ਕੀ ਨੀਅਤ ਸੀਗੀ ਉਹਦੀ, ਕਿਉਂਕਿ ਉਹ ਬੜਾ ਤਾਕਤਵਰ ਬੰਦਾ ਸੀ, ਉਹਦੇ ਖਿਲਾਫ ਕੋਈ ਨਹੀਂ ਬੋਲਦਾ ਸੀ। ਇਹ ਗੱਲ ਜਦੋਂ ਦੁੱਲੇ ਭੱਟੀ ਨੂੰ ਪਤਾ ਚੱਲਦੀ ਹੈ ਤਾਂ ਦੁੱਲਾ ਉੱਥੇ ਕਹਿੰਦਾ ਹੈ ਕਿ ਉਹ ਮੇਰੀਆਂ ਕੁੜੀਆਂ ਨੇ, ਉਹਨਾਂ ਦੀ ਇੱਜ਼ਤ ਵੱਲ ਕੋਈ ਅੱਖ ਚੱਕ ਕੇ ਨਹੀਂ ਦੇਖ ਸਕਦਾ। ਉਹ ਫਿਰ ਉਹਨਾਂ ਦੇ ਪਿਓ ਨੂੰ ਸੁਨੇਹਾ ਭੇਜਦਾ ਹੈ ਕਿ ਤੂੰ ਵਿਆਹ ਰੱਖ, ਖਰਚੇ ਦੀ ਪਰਵਾਹ ਨਹੀਂ ਕਰਨੀ ਤੇ ਡਰਨਾ ਨਹੀਂ। ਫਿਰ ਉੱਥੇ ਰਾਤ ਨੂੰ ਇੱਕ ਜੰਗਲ 'ਚ ਉਹਨਾਂ ਕੁੜੀਆਂ ਦਾ ਵਿਆਹ ਕੀਤਾ ਜਾਂਦਾ ਹੈ। ਇਤਿਹਾਸ ਲਿਖਿਆ ਮਿਲਦਾ ਹੈ ਕਿ ਦੁੱਲਾ ਭੱਟੀ ਆਪਣੇ ਹੱਥੀਂ ਉਹਨਾਂ ਦਾ ਕੰਨਿਆਦਾਨ ਕਰਦਾ ਹੈ, ਕਿਉਂਕਿ ਕਿਸੇ ਮੰਦਰ 'ਚ ਨਹੀਂ ਜਾਇਆ ਗਿਆ ਸੀ ਤੇ ਉੱਥੇ ਫਿਰ ਕਿਉਂਕਿ ਉਹ ਹਿੰਦੂ ਧਰਮ ਨਾਲ ਸੰਬੰਧ ਰੱਖਦੀਆਂ ਸੀ ਤੇ ਉੱਥੇ ਲੱਕੜਾਂ ਬਾਲ ਕੇ ਇੱਕ ਹਵਨ ਤਿਆਰ ਕੀਤਾ ਗਿਆ ਤੇ ਮੁਗਲ ਸਿਪਾਹੀਆਂ ਨੂੰ ਤੇ ਉਹ ਜਿਹੜਾ ਨਵਾਬ ਸੀ ਉਹਦੇ ਸਿਪਾਹੀਆਂ ਨੂੰ ਭੁਲੇਖਾ ਪਾਉਣ ਲਈ ਫਿਰ ਜਿਹੜੇ ਉਹ ਪਿੰਡ ਦੇ ਆਸੇ-ਪਾਸੇ ਦੇ ਲੋਕ ਸੀ ਉਹਨਾਂ ਨੇ ਆਪਦੇ ਘਰਾਂ ਦੇ ਬਾਹਰ ਉਹ ਲੱਕੜਾਂ ਬਾਲ ਕੇ ਅੱਗ ਚਲਾਈ ਤਾਂ ਕਿ ਉਹਨਾਂ ਨੂੰ ਭੁਲੇਖਾ ਪਾਇਆ ਜਾ ਸਕੇ ਸਿਪਾਹੀਆਂ ਨੂੰ ਕਿ ਸਾਰਿਆਂ ਨੇ ਅੱਗ ਬਾਲੀ ਹੋਈ ਆ, ਤਾਂ ਕਿ ਉਹ ਕੁੜੀਆਂ ਦੇ ਵਿਆਹ ਦਾ ਉਹਨਾਂ ਨੂੰ ਪਤਾ ਨਾ ਚੱਲੇ। ਉੱਥੇ ਫਿਰ ਜਦੋਂ ਕੰਨਿਆਦਾਨ ਕੀਤਾ ਦੁੱਲੇ ਭੱਟੀ ਨੇ ਤਾਂ ਫਿਰ ਕਿਹਾ ਗਿਆ ਕਿ ਇਹਨਾਂ ਨੂੰ ਕੁਝ ਦਿਓ ਉੱਥੇ, ਕਿਉਂਕਿ ਘਰਾਂ 'ਚ ਕੁਝ ਹੈ ਨਹੀਂ ਸੀ ਉਹਨਾਂ ਦੇ, ਤਾਂ ਫਿਰ ਸ਼ੇਰ ਸ਼ੱਕਰ ਦੁੱਲੇ ਭੱਟੀ ਨੇ ਦਿੱਤੀ ਸੀ, ਤਾਂ ਹੀ ਕਿਹਾ ਜਾਂਦਾ ਹੈ ਕਿ ਸ਼ੇਰ ਸ਼ੱਕਰ।